ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਉਮੀਦ ਹੈ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਲਓ ਜੀ, ਆ ਗਏ ਪਰਦੇ। ਉਧਰੋਂ ਮਸ਼ੀਨ 'ਚ ਵੀ ਚੱਲਦਾ ਕੰਮ, ਇੱਧਰ ਵੀ ਚੱਲਦਾ, ਦੋਨੋਂ ਸਾਈਡਾਂ ਤੇ ਚੱਲਦਾ ਹੈ। ਹਰਮਨ ਉਤਾਰ ਕੇ ਲੈ ਕੇ ਆਏ ਨੇ ਪਰਦੇ, ਹੁਣ ਧੋ ਧਵਈਆ ਹੋਊਗਾ। ਦੀਵਾਲੀ ਦੀਆਂ ਸਫਾਈਆਂ ਦਾ ਕੰਮ ਚੱਲ ਪਿਆ ਥੋੜ੍ਹਾ ਥੋੜ੍ਹਾ ਕਰਕੇ। ਆਪਦੇ ਆਪ ਨੂੰ ਨਹੀਂ ਓਏ, ਜਿਵੇਂ ਪਹਿਲਾਂ ਪਰਦੇ ਧੋਂਦਾ ਸੀਗਾ ਉੱਪਰ।
ਲਓ, ਪਹਿਲਾਂ ਅਸੀਸ ਪਰਦੇ ਧੋ ਰਿਹਾ ਸੀ, ਹੁਣ ਆਪਦੀ ਨਹਾਈ ਧੋਈ ਕਰਨ ਲੱਗ ਗਿਆ ਵਿੱਚ। ਚਲ ਧੋ ਪਰਦੇ।
ਜਿਵੇਂ ਪਹਿਲਾਂ ਧੋਂਦਾ ਸੀ, ਕਿਵੇਂ ਧੋਂਦਾ ਸੀ ਅਸੀਸ ਪਰਦੇ?
ਹੁਣ ਤਾਂ ਆਪ ਧੋਊਗਾ।
ਆਪਦੇ ਮਨ ਆਏ ਧੋਊਗੀ ਜਦੋਂ ਦਿਲ ਕਰੂ। ਅਸੀਂ ਸਾਫ਼ ਸਫਾਈ ਸਟਾਰਟ ਕਰਤੀ ਸੀਗੀ ਤੇ ਪਰਦੇ ਧੋਣ ਲੱਗ ਗਏ ਸੀਗੇ। ਵਿੱਚ ਮਸ਼ੀਨ 'ਚ ਵੀ ਪਾਏ ਹੋਏ ਸੀਗੇ ਤੇ ਇਹ ਵਾਲੇ ਅਸੀਂ ਕਿਹਾ ਵੀ ਮਸ਼ੀਨ 'ਚ ਬਹੁਤ ਟਾਈਮ ਲੱਗੂਗਾ, ਵੀ ਇੰਨੇ ਹੱਥਾਂ ਨਾਲ ਧੋ ਲੈਂਦੇ ਹਾਂ। ਤੇ ਹਰਮਨ ਕਹਿੰਦੇ ਮੈਂ ਧਵਾ ਦੂੰ ਨਾਲ। ਤੇ ਬਾਕੀ ਸਾਡਾ ਸਭ ਤੋਂ ਵੱਡਾ ਮੈਂਬਰ ਲੱਗਿਆ ਹੋਇਆ ਸੀ, ਉਹਦਾ ਵੱਧ ਜ਼ੋਰ ਲੱਗਿਆ ਹੋਇਆ ਸੀ ਅਸੀਸ ਦਾ ਤਾਂ ਧੋਣ ਦੇ ਲਈ। ਪੂਰਾ ਜ਼ੋਰ ਲਾ ਲਾ ਕੇ ਧੋ ਰਹੀ ਸੀਗੀ। ਕਦੇ ਕਿਵੇਂ ਆਪਣੇ ਆਪ ਨੂੰ ਵੀ ਧੋ ਲਿਆ ਸੀ ਉਹਨੇ ਤਾਂ, ਤੇ ਕਦੇ ਕੁਛ ਕਰਦੀ ਸੀ, ਕਦੇ ਕੁਛ ਕਰਦੀ ਸੀਗੀ। ਚਲੋ ਇੱਦਾਂ ਰਲ ਮਿਲ ਕੇ ਕੰਮ ਕਰਨ ਨਾਲ ਜਲਦੀ ਹੋ ਜਾਂਦੇ ਨੇ। ਤੇ ਬਾਕੀ ਹੁਣ ਦੀਵਾਲੀ ਦਾ ਸਟਾਰਟ ਹੋ ਗਿਆ, ਸਫਾਈਆਂ ਚੱਲੀ ਜਾਣੀਆਂ ਨੇ ਇੱਦਾਂ ਹੀ। ਕਦੇ ਧੋ ਲਓ ਕੱਪੜੇ ਆਪਾਂ ਇੱਕ ਵਾਰੀ, ਦੀਵਾਲੀ ਤੱਕ ਹੀ ਬਸ ਹੁਣ ਫਿਰੀ ਜਾਣਾ ਇੱਦਾਂ ਹੀ ਕਰਦਿਆਂ ਨੇ। ਸਫਾਈਆਂ ਖਤਮ ਨਹੀਂ ਹੋਣੀਆਂ ਦੀਵਾਲੀ ਤੱਕ, ਚਾਹੇ ਜਿੰਨਾ ਟਾਈਮ ਮਰਜ਼ੀ ਪਹਿਲਾਂ ਲੱਗ ਜਾਓ, ਪਰ ਦੀਵਾਲੀ ਤੱਕ ਹੀ ਜਾ ਕੇ ਖਤਮ ਹੁੰਦੀਆਂ ਹੁੰਦੀਆਂ ਨੇ। ਫਿਰ ਦੀਵਾਲੀ ਤੋਂ ਬਾਅਦ ਥਕਾਵਟ ਬਹੁਤ ਜ਼ਿਆਦਾ ਹੁੰਦੀ ਹੁੰਦੀ ਆ। ਹੁਣ ਤਾਂ ਪਹਿਲਾਂ ਤਾਂ ਆਪਾਂ ਫਿਰੀ ਜਾਵਾਂਗੇ, ਬਾਅਦ 'ਚ ਜਿਹੜੀ ਥਕਾਵਟ ਹੋਣੀ ਆ ਉਹਦਾ ਤਾਂ ਫਿਰ ਬਾਅਦ 'ਚ ਹੀ ਪਤਾ ਲੱਗਣਾ। ਹੁਣ ਇੱਥੇ ਅਸੀਂ ਧੋ ਲਏ ਸੀਗੇ ਤੇ ਪਰਦੇ, ਫਿਰ ਉਹਨਾਂ ਦਾ ਪਾਣੀ ਕੱਢਣ ਲੱਗ ਗਏ ਸੀਗੇ। ਹਰਮਨ ਨੇ ਇੱਕ ਇੱਕ ਪਾ ਕੇ ਟਾਪੇ ਦੇ ਵਿੱਚ ਇਕੱਲੇ ਇਕੱਲੇ ਦਾ ਪਾਣੀ ਕੱਢਤਾ। ਤੇ ਮੇਰੀ ਥੋੜ੍ਹੀ ਜਿਹੀ ਉਸ ਦਿਨ ਗਰਦਨ ਜਿਹੀ ਦੁਖਦੀ ਸੀਗੀ, ਉਹਦੇ ਕਰਕੇ ਫਿਰ ਬਾਹਾਂ ਤੋਂ ਜ਼ਿਆਦਾ ਜ਼ੋਰ ਜਿਹਾ ਲਾਉਂਦੀ ਹਾਂ ਨਾ ਜਦੋਂ, ਫਿਰ ਜ਼ਿਆਦਾ ਕੰਮ ਕਰਨ ਨਾਲ ਦੁਖਣ ਲੱਗ ਜਾਂਦੀ ਆ। ਤੇ ਉਹਦੇ ਕਰਕੇ ਹਰਮਨ ਕਹਿੰਦੇ ਮੈਂ ਹੀ ਕੱਢ ਦੂੰਗਾ। ਅਸੀਸ ਨੂੰ ਐਂ ਸੀ ਮੈਂ ਕੱਢਾਂ, ਅਸੀਸ ਨੂੰ ਜ਼ਿਆਦਾ ਜਲਦੀ ਰਹਿੰਦੀ ਆ। ਚਲੋ ਫਿਰ ਅਸੀਂ ਇਕੱਲਾ ਇਕੱਲਾ ਕਰਕੇ ਕੱਢੀ ਗਏ। ਅਸੀਸ ਆਪਣਾ ਰੌਲਾ ਪਾਉਂਦਾ ਫਿਰੀ ਗਿਆ। ਅਸੀਸ ਨੂੰ ਪਾਈਪ ਦਾ ਬਹੁਤ ਰਹਿੰਦਾ ਪਾਈਪ ਪਾਣੀ ਵਾਲਾ ਵੀ ਮੈਨੂੰ ਮਿਲ ਜਾਵੇ। ਫਿਰ ਪਾਣੀ ਵਾਲਾ ਪਾਈਪ ਲੈ ਕੇ ਫਿਰ ਹੋਰਾਂ ਦੇ ਉੱਪਰ ਪਾਈ ਜਾਂਦੀ ਹੁੰਦੀ ਆ। ਜਿੱਥੇ ਕਹੋ ਉੱਥੇ ਨਹੀਂ ਰੱਖਣਾ ਹੈਗਾ ਪਾਣੀ, ਅਗਲੇ ਦੇ ਉੱਪਰ ਪਾ ਦੇਣਾ। ਤੇ ਨਾਲ ਅਗਲੇ ਨੂੰ ਵੀ ਸਾਰਾ ਗਿੱਲਾ ਕਰ ਦਿੰਦੀ ਆ, ਦੂਸਰਿਆਂ ਨੂੰ ਵੀ, ਆਪ ਤਾਂ ਗਿੱਲਾ ਹੋਣਾ ਹੀ ਹੁੰਦਾ। ਅਸੀਸ ਦੀਆਂ ਚੱਪਲਾਂ ਤੈਰਦੀਆਂ ਸੀ ਪਾਣੀ 'ਤੇ, ਤੁਸੀਂ ਵੀ ਦੇਖੀਆਂ ਹੋਣਗੀਆਂ ਸਾਰਿਆਂ ਨੇ।
ਅਤੇ ਬਾਕੀ ਮੈਟ ਸੀਗੇ ਜਿਹੜੇ ਆਪਣੇ, ਅਸੀਂ ਉਹ ਵੀ ਧੋਤੇ। ਸਫਾਈਆਂ ਤਾਂ ਚਲੋ ਹਜੇ ਕਰਨ ਲੱਗਣਾ ਸੀਗਾ ਅਤੇ ਪਰ ਐਂ ਸੀ ਵੀ ਪਹਿਲਾਂ ਕੱਪੜੇ ਧੋ ਲਈਏ ਜਿੰਨੇ ਕੁ ਧੋਏ ਜਾਂਦੇ ਨੇ। ਮੈਟ ਵੀ ਚਲ ਧੋ ਕੇ ਵੀ ਰੱਖ ਦਿੰਦੇ ਹਾਂ, ਫਿਰ ਬਾਅਦ 'ਚ ਰੱਖ ਲਾਂਗੇ ਜਦੇ, ਨਹੀਂ ਫਿਰ ਬਾਅਦ 'ਚੋਂ ਜੇ ਥੱਕ ਜਾਂਦੇ ਹਾਂ ਵੀ ਫਿਰ ਜੀਅ ਨਹੀਂ ਕਰਦਾ ਹੈਗਾ।
ਪਹਿਲਾਂ ਧੋਆ ਧਵਾਈ ਹੋ ਗਈ, ਹੁਣ ਚੱਲੇ ਸੁੱਕਣੇ ਪੈਣ।
ਬਸ ਹੋ
ਮੰਮੀ ਦਾ ਫੋਨ ਚੱਲਦਾ। ਸੁੱਕਣੇ ਆਪਾਂ ਨੇ ਜਿਹੜੇ ਹੱਥਾਂ ਨਾਲ ਧੋਤੇ ਸੀ, ਉਹਨਾਂ ਦਾ ਪਾਣੀ ਜਿਹਾ ਨੁੱਚੜ ਗਿਆ ਸੀ ਕੁਰਸੀ ਤੇ ਪਿਆਂ ਦਾ, ਤੇ ਹੁਣ ਚਲੋ ਪਰਦੇ ਸੁੱਕ ਜਾਣਗੇ। ਆਹ ਸਾਰਾ ਫਰਸ਼ ਸਾਫ਼ ਕਰਿਆ ਸਵੇਰੇ ਅਸੀਂ, ਬਹੁਤ ਕੂੜਾ ਨਿਕਲਿਆ ਕਿ ਮੀਂਹ ਪਈ ਗਏ ਨੇ, ਫਰਸ਼ ਕਾਲੇ ਹੋਏ ਪਏ ਨੇ ਕੋਠਿਆਂ ਦੇ। ਤੇ ਵਧੀਆ ਰਿਹਾ ਆਪਾਂ ਜਦ ਕਰਕੇ। ਧੁੱਪ ਦੇਖੋ ਕਿੰਨੀ ਤੇਜ਼ ਆ ਹੁਣ। ਹੁਣ ਤਾਂ ਹੋਣਾ ਵੀ ਨਹੀਂ ਸੀ ਉਰੇ। ਅਸੀਂ ਸਵੇਰੇ ਸਾਜਰੇ ਸਾਜਰੇ ਚਾਹ ਪੀ ਕੇ ਆ ਗਏ ਸੀਗੇ। ਤੂੰ ਪੁੱਤ ਪੈਰ ਤੇ ਨਾ ਮਾਰ ਲਈ ਇਹ।
ਪੋਰਚ ਦੀ ਸਫਾਈ ਕਰਨ ਲੱਗ ਗਏ ਸੀਗੇ ਅਸੀਂ ਅਤੇ ਪੋਰਚ ਵੀ ਖਰਾਬ ਬਹੁਤ ਹੋਇਆ ਪਿਆ ਸੀਗਾ, ਮੀਂਹ ਬਹੁਤ ਪੈਂਦੇ ਨੇ। ਹਰਮਨ ਨੇ ਮੂਹਰੇ ਜਿਹੜੇ ਉਹ ਟੰਗੇ ਹੋਏ ਨੇ ਸਾਡੇ, ਉਹਨਾਂ ਦੇ ਨੀਚੇ ਜਿਹੜਾ ਉਹ ਫੂਸ ਜਿਹਾ ਲਾਇਆ ਹੋਇਆ ਸੀ, ਉਹ ਗਲ ਗਿਆ ਸੀਗਾ, ਬਿਲਕੁਲ ਖਰਾਬ ਹੋ ਗਿਆ ਸੀ, ਉਹ ਉਤਾਰਤਾ। ਅਤੇ ਹੁਣ ਕਹਿੰਦੇ ਨਵੇਂ ਲਿਆ ਕੇ ਰੱਖ, ਕੋਈ ਹੋਰ ਡਿਜ਼ਾਈਨ ਦੇ ਟੰਗਾਂਗੇ। ਅਤੇ ਹੁਣ ਲਿਆਂਦਿਆਂ ਤੋਂ ਹੀ ਪਤਾ ਲੱਗੂਗਾ ਵੀ ਕਿਵੇਂ ਦੇ ਲੈ ਕੇ ਆਉਂਦੇ ਨੇ ਹਰਮਨ। ਅਤੇ ਕੋਈ ਨਹੀਂ, ਤੁਹਾਨੂੰ ਵੀ ਸਾਰਿਆਂ ਨੂੰ ਦਿਖਾਵਾਂਗੇ ਜਦੋਂ ਲਗਾਉਣਗੇ, ਲੈ ਕੇ ਆਉਣਗੇ। ਸਾਰੇ ਆਲੇ ਦੁਆਲੇ ਪਿੱਪਲ ਜਿਹੇ ਹੋ ਜਾਂਦੇ ਨੇ ਇੱਥੇ ਗਮਲਿਆਂ।
ਸੋ ਹੁਣ ਆਪਣਾ ਬਾਹਰੋਂ ਬਾਹਰੋਂ ਸਾਰਾ ਹੋ ਗਿਆ A to Z। ਸੋ ਬਸ ਅੰਦਰੋਂ ਅੰਦਰੋਂ ਰਹਿ ਗਿਆ।
ਬਾਲਟੀ ਭਰ ਗਈ। ਆਹ ਗਮਲੇ ਦੇ ਨੀਚੇ ਰਹਿ ਗਿਆ ਜੀ, ਇਹਦੇ ਲੱਤਾਂ ਵੀ ਦੇਣੀਆਂ ਨੇ।
ਹਾਂ, ਇਹਦੇ ਵਿੱਚ ਨੀਚੇ ਪੱਥਰ ਦੇਣੇ ਆ। ਹਾਂ ਹਾਂ।
ਚੱਲ।
Commentary please. ਵੈਸੇ ਕਮੈਂਟਰੀ ਕਰਨ ਦੀ ਤਾਂ ਲੋੜ ਨਹੀਂ।
ਇਹ ਵੀ ਅਸੀਂ ਹੁਣ ਧੋ ਲਈ ਕਿਉਂਕਿ ਹੁਣ ਉੱਪਰ ਕੱਪੜੇ ਸੁੱਕਣੇ ਪਾਉਣੇ ਪਿਆ ਕਰਨਗੇ, ਫਿਰ ਇਹ ਰੇਲਿੰਗ ਦੇ ਨਾਲ ਲੱਗੀ ਜਾਂਦੇ ਨੇ, ਗਰਦਾ ਬਹੁਤ ਪਿਆ ਵਿਆ। ਇੱਕ ਵਾਰੀ ਹੁਣ ਸਾਫ਼ ਹੋ ਜੂਗੀ। ਹੁਣ ਤਾਂ ਚੱਲ ਨਾਲ ਦੀ ਨਾਲ ਜਦ ਉੱਪਰ ਆਉਣੇ ਆ, ਫਿਰ ਤਾਂ ਅਗਲਾ ਨਾਲ ਦੀ ਨਾਲ ਕਰੀ ਜਾਂਦਾ।
ਮੈਂ ਸਾਰਾ ਜੰਗਲਾ ਧੋਤਾ ਸੀਗਾ ਪਾਣੀ ਮਾਰ ਕੇ, ਬੂਟੇ ਹਰਮਨ ਨੇ ਧੋਤੇ ਸੀਗੇ ਅਤੇ ਮੈਂ ਕਿਹਾ ਜੰਗਲਾ ਚੱਲ ਮੈਂ ਧੋ ਦਿੰਦੀ ਹਾਂ।
ਅਸੀਸ਼ ਨੇ ਤਾਂ ਸ਼ਾਵਰ ਬਣਾ ਲਿਆ ਆਪਦਾ। ਦੇਖੀ ਅਸੀਸ, ਤੇਰਾ ਸਿਰ ਨਹਾਉਣ ਵਾਲੀ ਹੋ ਗਈ ਪੁੱਤ, ਸਿਰ 'ਚ ਪੈ ਗਏ ਉਹ, ਮੇਰੇ ਵੀ ਪੈ ਗਏ ਹੋਣਗੇ ਫਿਰ ਤਾਂ।
ਸਾਰਾ ਗਿੱਲਾ ਹੋ ਗਿਆ, ਦੇਖੀ ਮੱਟੂ ਚ। ਲਓ ਜੀ, ਪੋਰਚ ਸਾਡਾ, ਕੋਠੇ ਸਾਡੇ ਹੋ ਗਏ ਦੀਵਾਲੀ ਵਾਲੇ ਬਣ ਗਏ, ਸਾਫ ਸਾਫ ਲੱਗਣ ਲੱਗ ਗਿਆ ਸਾਰਾ ਕੁਝ। ਵਧੀਆ ਸਾਫ ਸਾਫ ਹੋ ਗਿਆ ਸਾਰਾ, ਸੁੰਬਰਿਆ ਗਿਆ ਸਾਰਾ, ਸਾਫ ਸਫਾਈਆ ਹੋ ਗਿਆ।
ਸੋ ਆਊਟਰ ਪਾਰਟ ਡਨ ਆ ਜੀ, ਤੇ ਆਪਾਂ ਇਹ ਵਲੌਗ ਦਾ ਉਰੀ ਕਰਦੇ ਆ ਐਂਡ। ਸੋ ਮਿਲਦੇ ਆ ਨੈਕਸਟ, ਬਾਏ ਬਾਏ।